Sucha Singh Langah ਦੇ ਮੁੰਡੇ ਦੀ ਗ੍ਰਿਫਤਾਰੀ ਤੋਂ ਬਾਅਦ ਮੁੱਖ ਮੰਤਰੀ bhagwant mann ਤੇ ਮਜੀਠੀਆ ਦੇ ਵਿਚਾਲੇ ਸ਼ਬਦੀ ਜੰਗ ਅਜੇ ਵੀ ਜਾਰੀ ਹੈ। ਮੁੱਖ ਮੰਤਰੀ ਮਾਨ ਨੇ ਸਵਾਲ ਪੁੱਛਿਆ ਸੀ ਕਿ ਲੰਗਾਹ ਦੇ ਚਿੱਟੇ ਨਾਲ ਫੜੇ ਗਏ ਪੁੱਤ ਦੇ ਬਾਰੇ ਪ੍ਰੈਸ ਕਾਨਫਰੰਸ ਕਿਉਂ ਨਹੀਂ ਕੀਤੀ, ਜਿਸ ਤੋਂ ਬਾਅਦ ਇਹ ਸ਼ਬਦੀ ਜੰਗ ਸ਼ੁਰੂ ਹੋਈ ਤੇ ਮਜੀਠੀਆ ਦੇ ਵੱਲੋਂ ਵੀ ਇਸ ਦਾ ਮੋੜਵਾਂ ਜਵਾਬ ਦਿੱਤਾ ਗਿਆ। ਗੱਲ ਜਲਿਆਂਵਾਲੇ ਬਾਗ ਕਾਂਡ ਤੋਂ ਬਾਅਦ ਜਨਰਲ ਡਾਇਰ ਦੇ ਡਿਨਰ ਤੋਂ ਹੁਣ ਮੁੱਖ ਮੰਤਰੀ ਮਾਨ ਦੇ ਬੱਚਿਆਂ ਤੱਕ ਪਹੁੰਚ ਗਈ ਹੈ। ਅੱਜ ਸੀਰਤ ਦਾ ਫੇਸਬੁੱਕ ਪੇਜ ਬੰਦ ਹੋਣ ਤੋਂ ਬਾਅਦ ਮੁੜ ਤੋਂ ਮਜੀਠੀਆ ਨੇ ਟਵੀਟ ਕਰਕੇ ਮੁੱਖ ਮੰਤਰੀ ਮਾਨ ਨੂੰ ਘੇਰਿਆ। ਉਹਨਾਂ ਲਿਖਿਆ ਕਿ ਮਾਨ ਸਾਹਿਬ, ਕਾਹਦਾ ਡਰ, ਧੀ ਸੀਰਤ ਤੋਂ ਕੀ ਖਤਰਾ ਹੈ? ਸਰਕਾਰੀ ਤੰਤਰ ਵਰਤ ਕੇ ਆਪਣੀ ਹੀ ਧੀ ਸੀਰਤ ਦਾ ਫੇਸਬੁੱਕ ਬੰਦ ਕਰਵਾਇਆ, ਜਿਸ ਪਲੇਟਫਾਰਮ ਤੋਂ ਧੀ ਸੀਰਤ ਆਪਣੀ ਗੱਲ ਰੱਖਦੀ ਸੀ। ਕੀ ਇਹ ਲੋਕਤੰਤਰ ਹੈ? ਦੇਸ਼ ਨੂੰ ਕੀ ਖਤਰਾ ਧੀ ਸੀਰਤ ਅਤੇ ਪੁੱਤ ਦਿਲਸ਼ਾਨ ਤੋਂ? ਖਤਰਾ ਤਾਂ bhagwant mann ਤੁਹਾਨੂੰ ਹੈ, ਕਿਉਂਕਿ ਬੱਚੇ ਤੁਹਾਡੀ ਅਸਲ ਸੱਚਾਈ ਪੰਜਾਬੀਆਂ ਸਾਹਮਣੇ ਰੱਖਦੇ ਨੇ। ਬਾਪ ਆਪਣੇ ਬੱਚਿਆਂ ਦੇ ਸੁੱਖ ਮੰਗਦੇ ਨੇ, ਇਹ ਕਲਯੁਗੀ ਬਾਪ ਆਪਣੇ ਬੱਚਿਆਂ ਦੇ ਖਾਤੇ ਬੰਦ ਕਰਾ ਰਿਹਾ। ਕੱਲ੍ਹ ਨੂੰ ਕਹੋਗੇ ਕਿ ਬੱਚੇ ਦੇਸ਼ ਧਰੋਹੀ ਨੇ, ਇਹਨਾਂ ਦੇ ਉੱਤੇ ਐਨ ਐਸ ਏ ਲਗਾਓ। ਨਿੱਜੀ ਕਿੱਟ ਲਈ ਸਰਕਾਰੀ ਤੰਤਰ ਵਰਤਣ ਦੀ ਮੈਂ ਨਿਖੇਧੀ ਕਰਦਾ ਤੇ ਅਫਸਰਾਂ ਨੂੰ ਵੀ ਤਾੜਨਾ ਕਰਦਾ ਕਿ ਨਿੱਜੀ ਮਸਲਿਆਂ 'ਚ ਦਖਲ ਨਾ ਦੇਣ, ਜੋ ਕਰਨਗੇ ਉਹ ਭਰਨਗੇ। ਦੱਸ ਦਈਏ ਕਿ ਮਜੀਠੀਆ ਦੇ ਵੱਲੋਂ ਇਹ ਪੋਸਟ ਸਾਂਝੀ ਕੀਤੀ ਗਈ ਹੈ ਤੇ ਮੁੱਖ ਮੰਤਰੀ ਮਾਨ ਦੇ ਉੱਤੇ ਵੀ ਨਿਸ਼ਾਨੇ ਸਾਧੇ ਗਏ ਨੇ। ਮਜੀਠੀਆ ਨੇ ਮੁੱਖ ਮੰਤਰੀ ਮਾਨ ਨੂੰ ਕਲਯੁਗੀ ਬਾਪ ਤੱਕ ਕਹਿ ਦਿੱਤਾ ਤੇ ਸਿੱਧੇ ਨਿਸ਼ਾਨੇ ਵੀ ਸਾਧੇ। ਇਸ ਦਾ ਹੁਣ ਮੁੱਖ ਮੰਤਰੀ ਮਾਨ ਦੇ ਵੱਲੋਂ ਮਜੀਠੀਆ ਨੂੰ ਕੀ ਜਵਾਬ ਦਿੱਤਾ ਜਾਂਦਾ ਹੈ, ਇਹ ਵੀ ਵੇਖਣ ਵਾਲੀ ਗੱਲ ਹੋਵੇਗੀ। Bureau report, Punjabi Lok channel.